ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਦੋਂ ਤੁਸੀਂ ਜਥੇਦਾਰ ਸਾਹਿਬਾਨ ਦੀ ਸੇਵਾ ਨਿਭਾ ਰਹੇ ਸੀ ਜਥੇਦਾਰ ਜੀ ਤੁਸੀਂ ਕੌਮ ਦੇ ਜਥੇਦਾਰ ਸੀ ਹਰ ਸਿੱਖ ਪੂਰੀ ਦੁਨੀਆ ਚ ਵੱਸਦਾ ਉਹ ਸਾਰਿਆਂ ਦੇ ਤੁਸੀਂ ਜਥੇਦਾਰ ਕਮ ਦੇ ਜਥੇਦਾਰ ਪਰ ਮੇਰੀ ਬੇਨਤੀ ਹੈ 2 ਦਸੰਬਰ 2024 ਨੂੰ ਉਸ ਸ਼੍ਰੀ ਕਾਲ ਤਖਸਾਦ ਦੀ ਫਸੀਲ ਤੋਂ ਖੜ ਕੇ ਕਈ ਹੁਕਮਨਾਮੇ ਸਹਿਬ ਜਾਰੀ ਹੋਏ ਜਿੰਨੀ ਵੀ ਸੇਵਾ ਤੁਸੀਂ ਜਿੰਨੀ ਵੀ ਤਰਖਾ ਸ਼੍ਰੋਮਣੀ ਕਾਲ ਦੇ ਲੀਡਰਸ਼ਿਪ ਨੂੰ ਲਾਈ ਉਹ ਸਾਰੀ ਪੂਰੀ ਕੀਤੀ ਗਈ ਤੁਸੀਂ ਕਿਹਾ ਕਿ ਬਾਗੀ ਵੀ ਦਾਗੀ ਨੇ ਜੋ ਤੇਦਾਰ ਜੀ ਦਿਲ ਨਹੀਂ ਕਰਦਾ ਕਿਉਂਕਿ ਆਪਾਂ ਆਪਣਾ ਜਲੂਸ ਆਪ ਕੱਢ ਰਹੇ ਹਾਂ ਸਾਰੇ ਤੁਹਾਡੇ ਬਾਰ-ਬਾਰ ਤਕਰੀਰਾਂ ਬਾਰ-ਬਾਰ ਭਾਸ਼ਣ ਮੈਂ ਲਗਾਤਾਰ ਬਹੁਤ ਦਿਨਾਂ ਤੋਂ ਸੁਣ ਰਹੇ ਹਾਂ ਜਿਹੜੇ ਇਕੱਠ ਤੇ ਜਿਹੜੇ ਸਮਾਗਮਾਂ ਦੇ ਵਿੱਚ ਜਾ ਕੇ ਤੁਸੀਂ ਸੰਬੋਧਨ ਕਰ ਰਹੇ ਹੋ ਉਹ ਸਾਰੇ ਉਹਨਾਂ ਦਾਗੀਆਂ ਵੱਲੋਂ ਆਰਗੇਨਾਈਜ਼ ਕੀਤੇ ਗਏ ਨੇ ਜਿਨ੍ਹਾਂ ਨੂੰ ਤੁਸੀਂ ਫਸੀਲ ਤੇ ਖੜ ਕੇ ਕਹਿ ਰਹੇ ਸੀ ਕਿ ਬਾਗੀ ਵੀ ਦਾਗੀ ਨੇ ਹੁਣ ਕਿਹੜਾ ਗੁੱਡ ਲੱਗ ਗਿਆ ਉਹਨਾਂ ਨੂੰ ਤੇ ਜਿਨੇ ਨਫ਼ਰਤ ਭਰੇ ਲਹਿਜੇ ਵਿੱਚ ਤੁਸੀਂ ਇੱਕ ਪਾਰਟੀ ਦੇ ਖਿਲਾਫ ਬੋਲ ਰਹੇ ਹਾਂ ਇਹ ਤਾਂ ਹੁਣ ਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਵੀ ਜਾਣੇ ਕਿ ਇੰਨੀ ਨਫ਼ਰਤ ਭਰ ਕੇ ਮੰਨ ਦੇ ਵਿੱਚ ਤੁਸੀਂ ਉੱਥੋਂ ਸਹੀ ਸਾਰਾ ਸਾਰਿਆਂ ਦਾ ਅਨາຍ ਕੀਤਾ ਹੋਊਗਾ ਜਿਹੜੇ ਝੂਠ ਬੋਲਿਆ ਏ ਉਹਨਾਂ ਦੇ ਖਿਲਾਫ ਤਾਂ ਕੋਈ ਕਾਰਵਾਈਆਂ ਨਹੀਂ ਸਬੂਤ ਦੇ ਆਏ ਤੇ ਜਿਨ੍ਹਾਂ ਨੂੰ ਤੁਸੀਂ ਦਾਗੀ ਕਹਿੰਦੇ ਸੀ ਅੱਜ ਉਹਨਾਂ ਦੇ ਸਰੂਪੇ ਤੁਸੀਂ ਪਾ ਰਹੇ ਹੋ ਤੁਹਾਡੇ ਪਾਰ ਨੇ ਉਹ ਤੁਹਾਡੇ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਨੇ ਸਿੰਘ ਸਾਹਿਬ ਜੀ ਕੱਲ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰ ਲਈ ਤੁਸੀਂ ਬਣਾਈ 7 ਸੀ 2 ਛੱਡ ਗਏ ਤੇ ਉਹ ਛੱਡ ਕਿਉਂ ਗਏ ਕਿ ਇੱਕ ਮਤ ਨਹੀਂ ਹੋ ਰਿਹਾ ਕਿਉਂਕਿ ਤੁਸੀਂ ਕਿਹਾ ਸੀ ਕਿ ਬਖਰੇ ਬਖਰੇ ਚੁੱਲ੍ਹੇ ਸਿਮਟ ਕੇ ਇਕੱਠੇ ਹੋ ਪਰ ਸਾਨੂੰ ਪਤਾ ਲੱਗਿਆ ਕਿ ਇਹਨਾਂ ਵਿੱਚੋਂ ਬਹੁਤ ਕਹਿੰਦੇ ਸੀ ਇਕੱਠੇ ਨਹੀਂ ਹੋਣਾ ਸੀ ਤਾਂ ਆਪਣਾ ਲਹਿਦਾ ਚੰਡਾ ਕੱਢਣਾ ਜਿਥੇ ਯਾਰ ਜੀ ਤੁਸੀਂ ਤਾਂ ਇਕੱਠਾ ਕਰਨਾ ਸੀ ਕੌਮ ਨੂੰ ਤੇ ਤੁਸੀਂ ਆਪ ਇੱਕ ਧੜੇ ਦੀਆਂ ਪਰਚੀਆਂ ਕਟਾ ਕੇ ਕੱਲ ਮੈਂਬਰਸ਼ਿਪ ਲੈ ਰਹੇ ਹੋ ਇਹਦਾ ਮਤਲਬ ਤੁਸੀਂ ਸਿਰਫ ਇੱਕ ਸ਼ਰੰਤਰ ਰਚ ਰਹੇ ਸੀ ਜਾਂ ਇਹਦੇ ਪਿੱਛੇ ਕੀ ਕਾਰਨ ਸੀ ਇਹ ਹੁਣ ਕੌਮ ਨੂੰ ਜਵਾਬ ਦੇਣਾ ਪਏਗਾ ਦਿਲ ਨਹੀਂ ਕਰਦਾ ਕਿ ਪਮਾ ਕੋਈ ਸਾਫ ਕਾ ਜਥੇਦਾਰ ਆ ਜਾਂ ਕੋਈ ਸਯੋਜਤ ਅੱਜ ਮੌਜੂਦਾ ਜਥੇਦਾਰ ਨੇ ਜਾਂ ਆਉਣ ਵਾਲੇ ਨੇ ਕਦੇ ਵੀ ਕਿਸੇ ਸਿੱਖ ਦਾ ਮਾਨ ਨਹੀਂ ਕਰਦਾ ਕਿ ਉਹ ਸਤਕਾਰਯੋਗ ਉਹ ਸ਼ਖਸੀਅਤਾਂ ਦੇ ਖਿਲਾਫ ਬੋਲਿਆ ਜਾਵੇ ਪਰ ਦਿਲ ਤਕਲੀਫ ਹੁੰਦੀ ਆ ਦੁੱਖਦਾ ਕਿ ਤੁਸੀਂ ਕੌਮ ਦੇ ਜਥੇਦਾਰ ਸੀ ਤੁਸੀਂ ਤਾਂ ਇੱਕ ਧੜੇ ਦੀਆਂ ਪਰਚੀਆਂ ਕਟਾਉਂਦੇ ਫਿਰਦੇ ਹੋ ਤੇ ਜਿਨ੍ਹਾਂ ਨੂੰ ਤੁਸੀਂ ਦਾਗੀ ਕਹਿੰਦੇ ਸੀ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾਜਾ ਕਿਸਮੋਦਨ ਕਰ ਰਹੇ ਹੋ ਫਿਰ ਇਹਦੇ ਮਤਲਬ ਕੀ ਕੱਢੀਏ ਇਹਦਾ ਮਤਲਬ ਤੁਸੀਂ ਜੱਜ ਨਹੀਂ ਸੀ ਤੁਸੀਂ ਤਾਂ ਆਪ ਇੱਕ ਪਾਰੀ ਇੱਕ ਧੜੇ ਵੱਲੋਂ ਖੇਡ ਰਹੇ ਸੀ ਫਿਰ ਇਹ ਗੱਲਾਂ ਦੇ ਜਵਾਬ ਹੁਣ ਦੇਣੇ ਪੈਣੇ ਨੇ ਤੇ ਸਿੱਖ ਕੌਮ ਸਾਰੀ ਦੇਖ ਵੀ ਰਹੀ ਆ ਬੜਾ ਦੁੱਖ ਲੱਗਦਾ ਕਿ ਜਦੋਂ ਕੌਮ ਦੇ ਜਥੇਦਾਰ ਇੱਕ ਛੋਟੇ ਜੇ ਧੜੇ ਦੇ ਵਿੱਚ ਸਮਾ ਕੇ ਰਹਿ ਜਾਣ ਇਹਦਾ ਮਤਲਬ ਸਾਰਾ ਕੁਝ ਛਿੰਤਰ ਰਚਿਆ ਜਾ ਰਿਹਾ ਸੀ ਜਸਰਜੀ ਤੁਸੀਂ ਇੱਕ ਇੱਕ ਧੜੇ ਦੀ ਪਰਚੀ ਲੈ ਰਹੇ ਹੋ ਗੁਰਪਤਾ ਹੋ ਰਹੀ ਬਹੁਤ ਨੇ ਸਿਮਰਜੀਤ ਸਿੰਘ ਮਾਨ ਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹੋਰ ਨਵਾਂ ਅਕਾਲੀ ਦਲ ਹੁਣ ਬਣਿਆ ਹੈ ਹੋਰ ਵੀ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਆਪਣੀ ਸੇਵਾ ਨਿਭਾ ਰਿਆ ਪਰ ਇਹਦਾ ਮਤਲਬ ਕਿ ਤੁਸੀਂ ਸਿਰਫ ਤੇ ਸਿਰਫ ਇੱਕ ਸਾਜਿਦ ਦੇ ਨਾਲ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣ ਲਈ ਕਮਜ਼ੋਰ ਕਰਨ ਲਈ ਟਾਰਗੇਟ ਕਰ ਰਹੇ ਹੋ ਕਿਉਂਕਿ ਇਹ ਕੱਲ ਪਰਚੀ ਕਟਾ ਕੇ ਤੁਹਾਡੀ ਜਿਹੜੀ ਇਹ ਇਹ ਸਾਹਮਣੇ ਆਈ ਹੈ ਗੱਲ ਤੇ ਦਾਗੀਆਂ ਦੇ ਨਾਲ ਜਾਂ ਕਿਸਟੇਜਾਂ ਸਾਂਝੀਆਂ ਕਰਨੀਆਂ ਕਿ ਕਿਥੋਂ ਤੱਕ ਜਾਇਜ਼ ਨੇ ਇਹ ਗੱਲਾਂ ਦੇ ਜਵਾਬ ਵੀ ਜ਼ਥੇਦਾਰ ਜੀ ਦਿਲ ਨਹੀਂ ਕਰਦਾ ਸੀ ਕਿ ਸਾਬਕਾ ਜ਼ਥੇਦਾਰ ਨੇ ਕਾਹਨੂੰ ਬੋਲੀਏ ਪਰ ਜਦੋਂ ਬਾਰ-ਬਾਰ ਹੁਣ ਸਾਰੀ ਗੱਲ ਸਾਹਮਣੇ ਆ ਰਹੀ ਹੈ ਤਾਂ ਹੁਣ ਬੇਨਤੀ ਰੂਪ ਦੇ ਵਿੱਚ ਇਹ ਤੁਹਾਨੂੰ ਪੁੱਛਣਾ ਵੀ ਪੈਣਾ ਤੇ ਕੌਮ ਅੱਗੇ ਗੱਲ ਰੱਖਣੀ ਵੀ ਪੈਣੀ ਆ ਕਿ ਇਹਦੇ ਕੀ ਮੈਨੇ ਕੱਢੀਏ ਕਿ ਜ਼ਥੇਦਾਰ ਹੁਣ ਇੱਕ ਧੜਿਆਂ ਦੇ ਵਿੱਚ ਜਿਨ੍ਹਾਂ ਨੇ ਇਕੱਠੇ ਕਰਨਾ ਇਹ ਹੁਕਮ ਕੀਤਾ ਸੀ ਕਿ ਬੱਕਰੇ-ਬੱਕਰੇ ਸੁਰ ਆਲਾਪ ਕੇ ਬੰਦ ਕਰਕੇ